ਸਾਂਝ ਰੱਖਣੀ, ਡਿਵੈਲਪਮੈਂਟ ਕਰਨੀ, ਜਿਹੜਾ ਕੰਮ ਕਰਨ ਦਾ ਤਰੀਕਾ ਆ, ਮੈਂ ਭਰਾਓ ਉਹਦੇ ਆਧਾਰ ਤੇ ਤੁਹਾਡੇ ਤੋਂ ਵੋਟ ਮੰਗਦਾ। ਤੁਸਾਂ ਤੇ ਪਾਉਣੀ ਪਾਉਣੀ ਹੈ। ਮੈਂ ਬਾਕੀ ਸਭ ਨੂੰ ਵੀ ਹੋਕਾ ਦੇਣਾ ਹੈ ਕਿ ਜੇ ਵਿਰਸਾ ਸਿੰਘ ਵਲਟੋਹਾ ਦੀ ਕੋਈ ਕਰਤੂਤ ਚੰਗੀ ਹੈ ਤੇ ਵੋਟ ਪਾ ਦਿਆ ਜੇ, ਜੇ ਕਰਤੂਤ ਨਹੀਂ ਚੰਗੀ, ਨਾ ਮੈਂ ਵੋਟ ਉਹਦੇ ਕੋਲ ਮੰਗਦਾ ਤੇ ਨਾ ਉਹ ਪਾਵੇ। ਪਰ ਇਹ ਨਾ ਹੋਵੇ ਕਿ ਇਹ ਵੀ ਕਹੋ ਕਿ ਵਿਰਸਾ ਸਿੰਘ ਵਲਟੋਹਾ ਵਰਗਾ ਧਾਕੜ ਕੋਈ ਨਹੀਂ। ਵੱਡੀਆਂ ਘਾਲਨਾਵਾਂ ਘੱਲੀਆਂ ਆ। ਬੰਦਾ ਤੇ ਚੰਗਾ, ਪਰ ਵੋਟ ਦੂਜੇ ਨੂੰ ਕਿਸੇ ਨੂੰ ਪਾ ਦੇ ਤੇ ਮੇਰੇ ਨਾਲ ਬੇਇਨਸਾਫੀ ਹੋਊਗੀ, ਮੇਰੇ ਨਾਲ ਬੇਇਨਸਾਫੀ ਹੋਊਗੀ। ਤੇ ਭਰਾਓ, 2017 ਦੇ ਵਿੱਚ ਝੂਠ ਚੱਲਿਆ, ਕੈਪਟਨ ਅਮਰਿੰਦਰ ਸਿੰਘ ਨੇ ਗੁੰਮਰਾਹ ਕਰਕੇ ਕਰਜ਼ਾ ਮਾਫ ਕਰ ਦੂੰ, ਘਰ ਘਰ ਨੌਕਰੀ ਦੇ ਦੂੰ। ਆਪਣੇ ਇਹੀ ਲੋਕ ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ ਤੇ ਕਾਂਗਰਸ ਜਿੰਦਾਬਾਦ, ਇੰਦਰਾ ਗਾਂਧੀ ਜਿੰਦਾਬਾਦ। ਭਾਵੇਂ ਪੰਜਾਬ ਦੀ ਧਰਤੀ ਦੇ ਉੱਤੇ ਤਿੰਨ ਵਾਰਾਂ ਕਾਂਗਰਸ ਦੀ ਸਰਕਾਰ ਬਣੀ ਹੈ, ਮੈਂ ਕਾਂਗਰਸ ਦੇ ਸੁਪਨੇ 'ਚ ਵੀ ਨਹੀਂ ਸੋਚ ਸਕਦਾ, ਪਰ ਆਪਣੇ ਆਪ ਨੂੰ ਮਹਿਸੂਸ ਹੁੰਦਾ ਆ ਕਿ ਵਿਰਸਾ ਸਿੰਘ ਗੁਰਾਂ ਦੀ ਧਰਤੀ ਦੇ ਉੱਤੇ ਏਡਾ ਵੱਡਾ ਕਹਿਰ ਕੀਤਾ ਹੋਵੇ ਕਾਂਗਰਸ ਪਾਰਟੀ ਨੇ ਤੇ ਪੰਜਾਬ ਦੀ ਧਰਤੀ ਦੇ ਉੱਤੇ ਸਿੱਖਾਂ ਨੇ ਕਾਂਗਰਸ ਦੀ ਸਰਕਾਰ ਬਣਾਈ ਹੋਵੇ ਤੇ ਸਾਡੇ ਵਾਸਤੇ ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਕੋਈ ਨਹੀਂ। ਜੇ ਹੈਗੀ ਹੈ ਤਾਂ ਦੱਸ ਦਿਓ। ਤੇ ਵੋਟਾਂ ਕਿਹਨਾਂ ਨੇ ਪਾਈਆਂ ਸੀ? ਜਿਹੜੇ ਅੱਜ ਹੋਰ ਹੀ ਗੱਲਾਂ ਕਰਦੇ ਆ ਕਿ ਅਸੀਂ ਬੜੇ ਪੰਥਕ ਹੈ, ਪੰਥਕ ਹੈ। ਤੇ ਜਿਹੜੇ ਪੰਥਕ ਨੇ ਤੇ ਜੇ ਕਾਂਗਰਸ ਦਾ ਨਾਂ ਲੈਂਦੇ ਨੇ, ਇੰਦਰਾ ਗਾਂਧੀ ਦੇ ਜਾਂ ਗਾਂਧੀ ਪਰਿਵਾਰ ਦੀ ਗੱਲ ਕਰਦੇ ਨੇ, ਫਿਰ ਪੰਥਕ ਕਿਵੇਂ ਹੋ ਸਕਦੇ ਆ? ਪੰਥ ਤੇ ਗਾਂਧੀ ਪਰਿਵਾਰ ਤੇ ਕਾਂਗਰਸ ਇੱਕ ਨਹੀਂ ਹੋ ਸਕਦੇ, ਦੋਨਾਂ ਚੋਂ ਇੱਕ ਹੀ ਹੋਊਗਾ। ਆ ਝਾੜੂ ਵਾਲੇ ਆ 2.5 ਸਾਲ ਪਹਿਲੋਂ ਆਏ, ਗਰੰਟੀਆਂ ਜੀ, ਆਹ ਕਰ ਦਾਂਗੇ ਜੀ, ਬਦਲਾਅ ਕਰ ਦਾਂਗੇ ਜੀ, ਇਨਕਲਾਬ ਆ ਜਾਊਗਾ ਜੀ। ਸਾਡੇ ਵਾਲੇ ਇਹੀ ਲੋਕ ਜਿਹੜੇ ਨੇ, ਕੇਜਰੀਵਾਲ ਕੇਜਰੀਵਾਲ, ਅਸੀਂ ਸਾਰੇ ਤੇਰੇ ਨਾਲ। ਠੱਗੀ ਖਾਣ ਦਾ ਠੇਕਾ ਆਪਾਂ ਲੈ ਲਿਆ, ਧੋਖਾ ਖਾਣ ਦਾ ਕੀ ਆਪਾਂ ਠੇਕਾ ਲੈ ਲਿਆ। ਕਦੋਂ ਸੱਚ ਸਮਝਾਂਗੇ? ਕਦੋਂ ਇਹਨਾਂ ਲੋਕਾਂ ਦੀਆਂ ਚਾਲਾਂ ਸਮਝਾਂਗੇ? ਪੰਥ ਨੂੰ, ਪੰਜਾਬ ਨੂੰ ਕਮਜ਼ੋਰ ਕਰਨ ਵਾਸਤੇ ਦੇਸ਼ ਦੀਆਂ ਤਾਕਤਾਂ ਦਾ, ਦੇਸ਼ ਦੀਆਂ ਏਜੰਸੀਆਂ ਦਾ ਔਰ ਪੰਥ ਵਿਰੋਧੀ, ਪੰਜਾਬ ਵਿਰੋਧੀ ਸ਼ਕਤੀਆਂ ਦਾ ਜ਼ੋਰ ਲੱਗਾ ਹੋਇਆ ਹੈ। ਤੇ ਡਰਦੇ ਨੇ ਉਹ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਤੋਂ। ਉਹਨਾਂ ਨੂੰ ਪਤਾ ਹੈ ਕਿ ਇੱਕ ਰਾਜਨੀਤਿਕ ਹਸਤੀ ਹੈ, ਇੱਕ ਰਾਜਨੀਤਿਕ ਸ਼ਕਤੀ ਹੈ ਜਿਹੜੀ ਪੰਜਾਬ ਦੇ ਵਿੱਚ ਸਾਨੂੰ ਸ਼ਕਤੀ ਤੋਂ ਸਾਨੂੰ ਰੋਕ ਸਕਦੀ ਹੈ, ਸਾਡੇ ਸਾਹਮਣੇ ਰੁਕਾਵਟ ਬਣ ਸਕਦੀ ਹੈ। ਤੇ ਅੱਜ ਵੀ ਉਹੀ ਚਾਲਾਂ ਚੱਲੀਆਂ ਜਾ ਰਹੀਆਂ ਨੇ। ਕਿਸੇ ਦੇ ਮਗਰ ਕਾਂਗਰਸ ਹੈ, ਕਿਸੇ ਦੇ ਮਗਰ ਕੇਜਰੀਵਾਲ ਹੈ, ਜਿਹਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਦੀ ਫਾਈਲ ਜਿਹੜੀ ਹੈ 6 ਸਾਲਾਂ ਤੋਂ ਨੱਪ ਕੇ ਰੱਖੀ ਹੋਈ ਹੈ, 29 ਸਾਲ ਜੇਲ੍ਹ 'ਚ ਹੋ ਗਏ ਹੈ, ਕੋਈ ਨਹੀਂ ਪੁੱਛਦਾ। ਜਿਹਨੇ ਐਨਐਸਏ ਲਾਈ ਹੈ, ਉਹਦੇ ਉੱਤੇ ਕੋਈ ਸਵਾਲ ਨਹੀਂ ਖੜੇ ਕਰਦਾ। ਤੇ ਜਿਹੜਾ ਉੱਠਦਾ ਵਿਰਸਾ ਸਿੰਘ ਵਲਟੋਹਾ ਨੂੰ, ਮੈਨੂੰ ਕਿਸੇ ਦੀ ਪਰਵਾਹ ਨਹੀਂ ਜੇ। ਮੈਂ 3 ਸਾਲ ਐਨਐਸਏ ਤੇ 10 ਸਾਲ ਮੈਂ ਜੇਲ੍ਹ ਕੱਟ ਕੇ ਆਇਆ ਜੀ। ਤੇ ਜਿਹੋ ਜਿਹੀ ਮੈਂ ਜੇਲ੍ਹ ਕੱਟ ਕੇ ਆਇਆ, ਉਹੋ ਜਿਹੀ ਰੱਬ ਕਿਸੇ ਨੂੰ ਨਾ ਕਟਾਵੇ। ਤੇ ਜਿਹੋ ਜਿਹੇ ਹੋਣ ਵਾਲੇ ਦਾਅਵਾ ਕਰਦੇ, ਭਾਵੇਂ ਮੈਨੂੰ ਇਹੋ ਜਿਹੇ 5 ਸਾਲ ਹੋਰ ਕਟਾ ਲਓ, ਭਾਵੇਂ ਜ਼ਿੰਦਗੀ ਦਾ ਕੋਈ ਪਤਾ ਨਹੀਂ, ਭਾਵੇਂ ਮੈਨੂੰ 5 ਸਾਲ ਹੋਰ ਕਟਾ ਲਓ। ਕਮਾਲ ਹੋ ਗਈ। 34-34 ਸਾਲ ਵਾਲੇ, 29-29 ਸਾਲ ਵਾਲੇ, 30-30 ਸਾਲ ਵਾਲੇ ਜੇਲ੍ਹਾਂ 'ਚ ਬੈਠੇ ਆ। ਮੇਰੀ ਭੈਣ ਗੁਰਜੀਤ ਕੌਰ ਬੈਠੀ ਹੈ। ਭੈਣਾ ਇੱਧਰ ਆ, ਇੱਧਰ ਆ ਉੱਠ ਕੇ। ਕਿੱਥੇ ਆ? ਪਾਣੀ ਪੀਣ ਗਈ ਹੈ ਤੇ ਪਾਣੀ ਤੇ ਇੱਥੇ, ਅੱਛਾ, ਇੰਟਰਵਿਊ ਦੇ ਰਹੀ ਹੈ। 34 ਸਾਲ ਤੋਂ ਤੁਹਾਡੇ ਹੀ ਹਲਕੇ ਦੇ ਜੱਲੂਪੁਰ ਖੈੜੇ ਤੋਂ ਭਾਈ ਗੁਰਦੀਪ ਸਿੰਘ ਖੈੜਾ ਜੇਲ੍ਹ 'ਚ ਬੰਦ ਆ, ਕਿਸੇ ਨੂੰ ਪਤਾ? ਕਿਸੇ ਨੂੰ ਚੇਤਾ? 34 ਸਾਲ ਤੋਂ, 6 ਸਾਲ ਉਹ ਗੁਲਬਰਗਾ ਜੇਲ੍ਹ ਦੇ ਵਿੱਚ ਲਾ ਗਿਆ, ਜਿੱਥੇ ਉਹਦੀ ਕੋਈ ਭਾਸ਼ਾ ਵੀ ਨਹੀਂ ਸੀ ਸਮਝਦਾ, ਜਿੱਥੇ ਉਹਦੀ ਕੋਈ ਭਾਸ਼ਾ ਵੀ ਨਹੀਂ ਸੀ ਸਮਝਦਾ, ਉੱਥੇ ਉਹ ਕੱਟ ਕੇ ਆਇਆ। ਬਾਕੀ ਬੰਦੀ ਸਿੰਘ ਜਿਹੜੇ ਨੇ, ਉਹਨਾਂ ਦੇ ਜੋ ਹਾਲਾਤ ਨੇ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਮਾਨਸਿਕ ਰੋਗੀ ਹੈ, ਸਰੀਰਕ ਰੋਗੀ ਹੈ, ਕਦੀ ਕਿਸੇ ਨੇ ਧਿਆਨ ਦਿੱਤਾ? ਭਾਈ ਗੁਰਦੀਪ ਸਿੰਘ ਖੈੜਾ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਆ ਗਈ। ਮੈਨੂੰ ਸਾਡੀ ਭੈਣ ਦਾ ਫੋਨ ਗਿਆ, ਮੈਂ ਕਿਤੇ ਦੂਰ ਸੀ, ਮੈਂ ਕਿਹਾ ਭੈਣਾ ਮੈਂ ਆਇਆ, ਔਰ ਮੇਰੀ ਭੈਣ ਗਵਾਹ ਆ, ਕਿਉਂਕਿ ਇਹਦਾ ਸਿਰ ਦਾ ਸਾਈਂ ਸੀ, ਜੋ ਇਹਦੇ ਹਿਰਦੇ ਤੇ ਬੀਤ ਰਹੀ ਸੀ ਮੈਨੂੰ ਪਤਾ ਸੀ। ਮੈਂ ਸਾਰੀਆਂ ਪਰਮਿਸ਼ਨਾਂ ਕਰਾ ਕੇ ਅੰਮ੍ਰਿਤਸਰ ਦੇ ਨੰਬਰ 1 ਐਸਕੌਰਟ ਹਸਪਤਾਲ ਤੋਂ ਦਿਲ ਦਾ ਆਪਰੇਸ਼ਨ ਕਰਵਾ ਕੇ ਦਿੱਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖਰਚਾ ਕੀਤਾ। ਔਰ ਇਹ ਉੱਜੜੇ ਪੁੱਜੜੇ ਲੋਕ ਜਿਨ੍ਹਾਂ ਨੇ ਪੰਥ ਦੀ ਖਾਤਰ ਆਪਣੀ ਜ਼ਿੰਦਗੀ ਲਾ ਦਿੱਤੀ, ਜ਼ਿੰਦਗੀ ਲਾ ਦਿੱਤੀ, ਪਰ ਕਹਿੰਦੇ ਆ ਕਿ ਸਰਕਾਰ ਇਹ ਤੇਥੋਂ ਮਾਫੀ ਨਹੀਂ ਮੰਗਣੀ, ਆਪਣਾ ਹੱਕ।